ਆਹ ਸ਼ਰਟ ਤੁਸੀਂ ਸੋਚਦੇ ਹੋਵੋਗੇ ਹਜ਼ਾਰ ਦੀ ਇੱਕ ਹੋਊਗੀ, ਪਰ ਇੱਕ ਨਹੀਂ, ਹਜ਼ਾਰ ਦੀਆਂ ਤਿੰਨ ਕਰਤੀਆਂ। ਤੇ ਇਸ ਤੋਂ ਇਲਾਵਾ ਆ ਗਈਆਂ ਲੋਰਾਂ। ਇਹ ਲੋਰ ਇੱਕ 4-500 ਦੀ ਆਉਂਦੀ ਹੈਗੀ, ਪਰ ਤੁਹਾਨੂੰ ਇੱਥੇ ਹਜ਼ਾਰ ਦੀਆਂ ਚਾਰ। ਫਿਰ ਆ ਗਈਆਂ ਜੀਨ ਦੀਆਂ ਪੈਂਟਾਂ। ਇੱਕ ਜੀਨ ਦੀ ਪੈਂਟ ਲਾਓਗੇ 1500 ਦੀ ਮਿਲਦੀ ਹੋਊ ਬਾਜ਼ਾਰ ਚੋਂ, ਪਰ ਇੱਥੇ 1300 ਦੀਆਂ ਦੋ ਕਰਤੀਆਂ। ਜਿਹੜਾ 3000 ਦੀ ਸ਼ਾਪਿੰਗ ਕਰਨਾ ਉਹ ਵੀਡੀਓ ਸ਼ੇਅਰ ਕਰਕੇ ਉਹਦੇ ਲਈ ਆ ਕਰਤੀਆਂ ਘੜੀਆਂ ਗਿਫਟ। ਜਿਹੜਾ ਮੂਸੇ ਵਾਲੇ ਬਾਈ ਦੇ ਬੈਗ ਪਾਇਆ ਹੁੰਦਾ ਆ ਵੀ ਮਿਲ ਜੂਗਾ। ਬਾਕੀ ਇਸ ਤਰ੍ਹਾਂ ਹੋਰ ਪ੍ਰੀਮੀਅਮ ਸ਼ਰਟਾਂ ਬਹੁਤ ਸੋਹਣੀਆਂ ਸੋਹਣੀਆਂ ਬਹੁਤ ਘੱਟ ਰੇਂਜ ਤੇ ਮਿਲਣਗੀਆਂ। ਕੱਪੜਾ ਵੇਖੋ ਕਿੰਨਾ ਵਧੀਆ ਹੈਗਾ। ਜੀਨ ਦੀਆਂ ਪੈਂਟਾਂ 7.5 ਤੋਂ ਲੈ ਕੇ ਮੰਨ ਲਓ ਵੀ 2-3000 ਰੁਪਏ ਤੱਕ ਪਈਆਂ ਨੇ ਪੂਰੀਆਂ ਵਧੀਆ ਵਧੀਆ। ਬਸ ਇੱਥੇ ਵੀ ਨਹੀਂ ਹੋਈ, ਹੁਣ ਆ ਗਏ ਕੱਪੜੇ ਭੈਣਾਂ ਵਾਸਤੇ। ਭੈਣਾਂ ਵਾਸਤੇ ਲੋਰਾਂ ਆ ਗਈਆਂ, ਆ ਸ਼ਰਟਾਂ ਹੋਈ ਹਜ਼ਾਰ ਦੀਆਂ ਤਿੰਨ ਹੋ ਗਈਆਂ ਜੀ, ਤੇ ਜੀਨ ਦੀਆਂ ਪੈਂਟਾਂ ਭੈਣਾਂ ਵਾਸਤੇ ਹੋ ਗਈਆਂ 1300 ਦੀਆਂ ਦੋ। ਤੇ ਹੁਣ ਦੁਕਾਨ ਕਿੱਥੇ ਆ ਤੁਸੀਂ ਪੁੱਛੋਗੇ? ਦੁਕਾਨ ਹੈਗੀ ਤਪਾ ਮੰਡੀ ਦੇ ਦਿਲ ਦੇ ਅੰਦਰ। ਕਿਹੜੀ ਮਾਰਕੀਟ ਆ ਬਈ?
ਨਿਊ ਮਾਰਕੀਟ, ਗਲੀ ਨੰਬਰ 9, ਅਲਫਾ ਕਲੈਕਸ਼ਨ ਜੀ।
ਤੇ ਸਕਰੀਨਸ਼ਾਟ ਵੀ ਪਾਇਆ ਪੇਜ ਦਾ ਹੋਰ ਨਵੇਂ ਨਵੇਂ ਕੱਪੜੇ ਵੇਖਣ ਲਈ ਬਾਈ ਉਹਨਾਂ ਦੇ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਜੀ ਕਿਸੇ ਨੇ ਆਨਲਾਈਨ ਮੰਗਵਾਉਣੇ ਹੁਣ ਭੇਜ ਦੋਗੇ?
ਹਾਂਜੀ ਹਾਂ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਜਿਹੜੇ ਖਾਸ ਦੋਸਤ ਨੇ, ਜਮਾ ਖਾਸ ਜਿਵੇਂ ਮੇਰਾ ਲਾਲਾ ਹੈਗਾ, ਐ ਉਹਨਾਂ ਨੂੰ ਸੈਂਡ ਕਰ ਦਿਓ ਜੀ।
ਜੱਟ ਜ਼ਿਮੀਦਾਰ ਭਰਾ ਨੇ ਭਰਾਵਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ। ਦੀਵਾਲੀ ਲਾਤੇ ਵੱਡੀ ਆਫਰ ਸਰਪੰਚ।
ਗੁਰਪੁਰਬ ਤੱਕ ਲਾਤੀ ਜੀ ਆਫਰ।
ਚੱਲ ਫਿਰ ਤੇ ਕਰਤੀ ਕਰਤੀ ਫਿਰ ਠੀਕ ਆ।
ਠੀਕ ਆ ਜੀ।